ਅੱਜ ਦੀ ਮੇਨ ਹੈਗੀ ਆ ਵੀ ਜਿਵੇਂ ਮਾਡਰਨ ਕੋਡ ਆਫ ਕੰਡਕਟ ਲੱਗ ਗਿਆ ਪੰਚਾਇਤਾਂ ਦੀਆਂ ਚੋਣਾਂ ਦਾ, ਉਹਦੇ ਤਹਿਤ ਸਾਡੀਆਂ ਜਿੰਨੀਆਂ ਪੰਚਾਇਤਾਂ ਨੇ, ਬਹੱਤਰ ਸਾਡੇ ਪਿੰਡ ਨੇ, ਤੇ ਉਹਦੇ ਵਿੱਚ ਬਿਲਕੁਲ ਸਮੂਥਲੀ ਟਰਾਂਸਪੇਰੈਂਟ ਇਲੈਕਸ਼ਨ ਕੀ ਕਹਿੰਦੇ ਆ ਉਹ ਬਿਲਕੁਲ ਅਮਲ 'ਚ ਲਿਆਂਦੀ ਜਾਊਗੀ ਚੋਣ ਪ੍ਰਕਿਰਿਆ। ਉਹਦੇ ਵਿੱਚ ਆਪਾਂ ਸਾਰੇ ਜਿਨ੍ਹਾਂ ਦੇ ਪਿੰਡ ਦੇ ਸਾਡੇ ਲਾਇਸੈਂਸਦਾਰ ਨੇ, ਦੋ ਸੌ ਅਠਾਨਵੇਂ ਸਾਡੇ ਕੀ ਕਹਿੰਦੇ ਲਾਇਸੈਂਸਦਾਰ ਨੇ ਤੇ ਤਿੰਨ ਸੌ ਬਾਈ ਵੈਪਨ ਨੇ, ਤੇ ਤੁਹਾਡੇ ਜਰੀਏ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਉਹ ਵੈਪਨ ਜਿਹੜੇ ਆ ਥਾਣਿਆਂ 'ਚ ਔਰ ਗਨ ਹਾਊਸ 'ਚ ਜਮ੍ਹਾਂ ਕਰਾ ਕੇ ਰਸੀਦਾਂ ਦਿੱਤੀਆਂ ਜਾਣ। ਇਹਦੇ ਲਈ ਆਪਾਂ ਨਿੱਜੀ ਤੌਰ 'ਤੇ ਇੱਕ ਵਾਹਨ ਵੀ ਕੀਤਾ, speaker ਦੇ ਨਾਲ ਉਹ ਮੁਨਾਦੀ ਵੀ ਕਰਾ ਰਹੇ ਹਾਂ ਪਿੰਡਾਂ ਦੇ ਵਿੱਚ ਤੇ ਟੈਲੀਫੋਨ 'ਤੇ ਵੀ ਇਤਲਾਹ ਦੇ ਰਹੇ ਹਾਂ।
ਕਦ ਤੱਕ ਸਰ ਜਮ੍ਹਾਂ ਕਰਾਉਣਾ ਅਸਲਾ, ਕਦ ਤੱਕ ਕਰਵਾਉਣਾ ਹੈ ਜਮ੍ਹਾਂ?
ਇਹ ਬਸ ਦੋ ਦਿਨ 'ਚ ਹੀ ਕਰਵਾ ਲਾਂਗੇ ਜੀ, ਕਿਉਂਕਿ ਬਹੁਤ ਘੱਟ ਸਮਾਂ, ਪੰਦਰਾਂ ਤਰੀਕ ਨੂੰ ਚੋਣ ਆ।
ਹੂੰ।
ਇਹਦੇ ਸੰਬੰਧ 'ਚ ਉਸ ਤੋਂ ਇਲਾਵਾ ਜਿਹੜੀਆਂ ਰਾਮਲੀਲਾ ਨੇ ਆਪਣੀ ਦੋ ਤਰੀਕ ਤੋਂ ਜਾਂ ਇੱਕ ਤੋਂ ਰਾਮਲੀਲਾ ਵੀ ਜਿਹੜੀਆਂ ਸ਼ੁਰੂ ਹੋ ਰਹੀਆਂ ਨੇ, ਇਹ ਇੱਕ ਇਲੈਕਸ਼ਨ ਤੋਂ ਬਾਅਦ ਪਹਿਲੋਂ ਬਾਰਾਂ ਤਰੀਕ ਨੂੰ ਦੁਸਹਿਰਾ ਵੀ ਆ, ਉਹਦੇ ਰਿਗਾਰਡਿੰਗ ਵੀ ਜਿਹੜੀਆਂ ਡਿਊਟੀਆਂ ਸਰਚ ਆ, ਪੈਟਰੋਲਿੰਗ ਆ, ਉਹ ਵਧਾਈ ਜਾ ਰਹੀ ਆ ਰਾਮਲੀਲਾ ਦੀ ਡਿਊਟੀ ਵੀ। ਤੇ ਅਸਲਾ ਧਾਰਕਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਤੁਰੰਤ ਆਪਣਾ ਅਸਲਾ ਜਿਹੜਾ ਉਹ ਜਮ੍ਹਾਂ ਕਰਵਾਇਆ ਜਾਵੇ। ਸਾਡੇ ਅੰਦਰ ਬਹੱਤਰ ਪਿੰਡ ਆ ਜੀ nangal ਨਿਆ nangal ਦੇ ਵਿੱਚ। ਉਹਦੇ ਲਈ ਜਿਹੜੇ ਆ ਵੈਪਨ ਆਪਾਂ ਟੈਲੀਫੋਨ 'ਤੇ ਉੱਦਾਂ ਪਿੰਡਾਂ ਦੇ ਵਿੱਚ ਮੁਨਾਦੀ ਕਰਾ ਕੇ, ਅਨਾਉਂਸਮੈਂਟ ਕਰਾ ਕੇ ਤੁਹਾਡੇ ਜਰੀਏ ਵੀ ਬੇਨਤੀ ਕਰਤੀ ਆ ਵੀ ਆਪਾਂ ਕੱਲ੍ਹ ਤੱਕ ਅਸਲੇ ਜਮ੍ਹਾਂ ਕਰਵਾ ਲੈਣੇ ਨੇ। ਤੇ ਪੈਟਰੋਲਿੰਗ ਜਿਹੜੀਆਂ ਨੇ ਐਸ ਐਚ ਓ ਸਾਹਿਬ ਹੋ ਗਏ nangal, ਨਿਆ nangal, ਪੂਰੀ police ਜਿਹੜੀ ਆ ਏਰੀਏ ਦੇ ਵਿੱਚ ਆ, ਬਿਲਕੁਲ ਸ਼ਾਂਤੀਪੂਰਵਕ ਇਲੈਕਸ਼ਨ ਸਿਰੇ ਚਾੜ੍ਹੀ ਜਾਏਗੀ।
ਸਰ, ਪੰਚਾਇਤੀ ਚੋਣਾਂ 'ਚ ਅਕਸਰ ਮਾਹੌਲ ਪਿੰਡਾਂ 'ਚ ਗਰਮ ਰਹਿੰਦਾ ਹੈ, ਫੋਰਸ ਘੱਟ ਹੈ, ਪਿੰਡ ਜ਼ਿਆਦਾ ਹੈ, ਕਿੱਦਾਂ police ਕਰੂਗੀ
ਕਿਉਂਕਿ ਉਹ ਦੇਖਣ 'ਚ ਆਉਂਦਾ ਸਰ,
ਐਡੀਸ਼ਨਲ ਫੋਰਸ ਮੰਗਵਾਈ ਜਾਊਗੀ ਸਰ?
ਗਸ਼ਤ?
ਆਏਗੀ ਜੀ, ਫੋਰਸ ਆਏਗੀ, ਬਿਲਕੁਲ ਸ਼ਾਂਤੀਪੂਰਨ ਇਲੈਕਸ਼ਨ ਕਰਾਇਆ ਜਾਏਗਾ, ਕੋਈ ਚਿੰਤਾ ਵਾਲੀ ਗੱਲ ਨਹੀਂ।
ਸਰ, ਜਿਨ੍ਹਾਂ ਕੋਲ ਲਾਇਸੈਂਸ ਹੈ ਨਹੀਂ, ਅਸਲਾ ਹੈਗਾ, ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੋਗੇ?
ਜਿਨ੍ਹਾਂ ਕੋਲ ਗੈਰ ਲਾਇਸੈਂਸੀ ਅਸਲਾ ਉਹਨਾਂ 'ਤੇ ਮੁਕੱਦਮਾ ਦਰਜ ਕੀਤਾ ਜਾਊ। ਪੂਰੀ ਸਖਤਾਈ ਕੀਤੀ ਆਪਾਂ, ਜਿੰਨੀਆਂ ਵੀ ਦੋ ਚਾਰ ਘਟਨਾਵਾਂ ਆਪਾਂ ਹੁਣੇ ਕਰੰਟਲੀ nangal ਦੇ ਵਿੱਚ ਹੋਈਆਂ, ਤੁਰੰਤ ਗ੍ਰਿਫਤਾਰੀਆਂ ਕੀਤੀਆਂ ਗਈਆਂ। ਤੁਹਾਡਾ ਔਰ ਪਬਲਿਕ ਦਾ ਪੂਰਾ ਸਹਿਯੋਗ ਹੈ ਸਾਨੂੰ, ਆਪਾਂ ਚੌਵੀ ਘੰਟੇ ਤੁਹਾਡੇ ਵਿੱਚ ਹਾਂ।
ਸੈਂਸਿਟਿਵ ਪਿੰਡ ਵੀ ਕਾਊਂਟ ਹੋ ਗਏ ਜੀ, ਕਿਹੜੇ ਕਿਹੜੇ ਪਿੰਡ ਸੈਂਸਿਟਿਵ ਹੈ ਜੀ?
ਬਸ ਉਹ ਹੋ ਗਏ ਨੇ ਜੀ, ਉਹ ਦਰਜਾਬੰਦੀ ਕੀਤੀ ਜਾ ਰਹੀ ਹੈ, ਕਿੰਨੇ ਬੂਥ ਕਿਸ ਪਿੰਡ 'ਚ ਵੱਧ ਨੇ, ਘੱਟ ਨੇ, ਸੈਂਸਿਟਿਵ, ਨਾਨ ਸੈਂਸਿਟਿਵ, ਉਹ ਸਾਰਾ ਹੋ ਰਿਹਾ, ਪ੍ਰਕਿਰਿਆ ਮੁਕੰਮਲ ਹੋ ਗਈ। ਅੱਜ ਦੀ ਮੇਨ ਹੈਗੀ ਆ ਵੀ ਜਿਵੇਂ ਮਾਡਰਨ ਕੋਡ ਆਫ ਕੰਡਕਟ ਲੱਗ ਗਿਆ ਪੰਚਾਇਤਾਂ ਦੀਆਂ ਚੋਣਾਂ ਦਾ, ਉਹਦੇ ਤਹਿਤ ਸਾਡੀਆਂ ਜਿੰਨੀਆਂ ਪੰਚਾਇਤਾਂ ਨੇ, ਬਹੱਤਰ ਸਾਡੇ ਪਿੰਡ ਨੇ, ਤੇ ਉਹਦੇ ਵਿੱਚ ਬਿਲਕੁਲ ਸਮੂਥਲੀ ਟਰਾਂਸਪੇਰੈਂਟ ਇਲੈਕਸ਼ਨ ਕੀ ਕਹਿੰਦੇ ਆ ਉਹ ਬਿਲਕੁਲ ਅਮਲ 'ਚ ਲਿਆਂਦੀ ਜਾਊਗੀ ਚੋਣ ਪ੍ਰਕਿਰਿਆ। ਉਹਦੇ ਵਿੱਚ ਆਪਾਂ ਸਾਰੇ ਜਿਨ੍ਹਾਂ ਦੇ ਪਿੰਡ ਦੇ ਸਾਡੇ ਲਾਇਸੈਂਸਦਾਰ ਨੇ, ਦੋ ਸੌ ਅਠਾਨਵੇਂ ਸਾਡੇ ਕੀ ਕਹਿੰਦੇ ਲਾਇਸੈਂਸਦਾਰ ਨੇ ਤੇ ਤਿੰਨ ਸੌ ਬਾਈ ਵੈਪਨ ਨੇ, ਤੇ ਤੁਹਾਡੇ ਜਰੀਏ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਉਹ ਵੈਪਨ ਜਿਹੜੇ ਆ ਥਾਣਿਆਂ 'ਚ ਔਰ ਗਨ ਹਾਊਸ 'ਚ ਜਮ੍ਹਾਂ ਕਰਾ ਕੇ ਰਸੀਦਾਂ ਦਿੱਤੀਆਂ ਜਾਣ। ਇਹਦੇ ਲਈ ਆਪਾਂ ਨਿੱਜੀ ਤੌਰ 'ਤੇ ਇੱਕ ਵਾਹਨ ਵੀ ਕੀਤਾ, speaker ਦੇ ਨਾਲ ਉਹ ਮੁਨਾਦੀ ਵੀ ਕਰਾ ਰਹੇ ਹਾਂ ਪਿੰਡਾਂ ਦੇ ਵਿੱਚ ਤੇ ਟੈਲੀਫੋਨ 'ਤੇ ਵੀ ਇਤਲਾਹ ਦੇ ਰਹੇ ਹਾਂ।
ਕਦ ਤੱਕ ਸਰ ਜਮ੍ਹਾਂ ਕਰਾਉਣਾ ਅਸਲਾ, ਕਦ ਤੱਕ ਕਰਵਾਉਣਾ ਜਮ੍ਹਾਂ?
ਇਹ ਬਸ ਦੋ ਦਿਨ 'ਚ ਹੀ ਕਰਵਾ ਲਾਂਗੇ ਜੀ, ਕਿਉਂਕਿ ਬਹੁਤ ਘੱਟ ਸਮਾਂ, ਪੰਦਰਾਂ ਤਰੀਕ ਨੂੰ ਚੋਣ ਆ।
ਹੂੰ।
ਇਹਦੇ ਸੰਬੰਧ 'ਚ ਉਹ ਤੋਂ ਇਲਾਵਾ ਜਿਹੜੀਆਂ ਰਾਮਲੀਲਾ ਨੇ ਆਪਣੀ ਦੋ ਤਰੀਕ ਤੋਂ ਜਾਂ ਇੱਕ ਤੋਂ ਰਾਮਲੀਲਾ ਵੀ ਜਿਹੜੀਆਂ ਸ਼ੁਰੂ ਹੋ ਰਹੀਆਂ ਨੇ, ਇਹ ਇੱਕ ਇਲੈਕਸ਼ਨ ਤੋਂ ਬਾਅਦ ਪਹਿਲੋਂ ਬਾਰਾਂ ਤਰੀਕ ਨੂੰ ਦੁਸਹਿਰਾ ਵੀ ਆ, ਉਹਦੇ ਰਿਗਾਰਡਿੰਗ ਵੀ ਜਿਹੜੀਆਂ ਡਿਊਟੀਆਂ, ਸਰਚ ਆ, ਪੈਟਰੋਲਿੰਗ ਆ, ਉਹ ਵਧਾਈ ਜਾ ਰਹੀ ਆ ਰਾਮਲੀਲਾ ਦੀ ਡਿਊਟੀ ਵੀ। ਅਤੇ ਅਸਲਾ ਧਾਰਕਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਤੁਰੰਤ ਆਪਣਾ ਅਸਲਾ ਜਿਹੜਾ ਉਹ ਜਮ੍ਹਾਂ ਕਰਵਾਇਆ ਜਾਵੇ। ਸਾਡੇ ਅੰਦਰ ਬਹੱਤਰ ਪਿੰਡ ਆ ਜੀ nangal ਨਿਆ nangal ਦੇ ਵਿੱਚ। ਉਹਦੇ ਲਈ ਜਿਹੜੇ ਆ ਵੈਪਨ ਆਪਾਂ ਟੈਲੀਫੋਨ 'ਤੇ ਉੱਦਾਂ ਪਿੰਡਾਂ ਦੇ ਵਿੱਚ ਮੁਨਾਦੀ ਕਰਾ ਕੇ, ਅਨਾਉਂਸਮੈਂਟ ਕਰਾ ਕੇ, ਤੁਹਾਡੇ ਜ਼ਰੀਏ ਵੀ ਬੇਨਤੀ ਕਰਤੀ ਆ ਵੀ ਆਪਾਂ ਕੱਲ੍ਹ ਤੱਕ ਅਸਲੇ ਜਮ੍ਹਾਂ ਕਰਵਾ ਲੈਣੇ ਨੇ। ਅਤੇ ਪੈਟਰੋਲਿੰਗ ਜਿਹੜੀਆਂ ਨੇ ਐਸ ਐਚ ਓ ਸਾਹਿਬ ਹੋ ਗਏ nangal, ਨਿਆ nangal, ਪੂਰੀ police ਜਿਹੜੀ ਆ ਏਰੀਏ ਦੇ ਵਿੱਚ ਆ, ਬਿਲਕੁਲ ਸ਼ਾਂਤੀਪੂਰਵਕ ਇਲੈਕਸ਼ਨ ਸਿਰੇ ਚਾੜ੍ਹੀ ਜਾਏ।
ਸਰ, ਪੰਚਾਇਤੀ ਚੋਣਾਂ 'ਚ ਅਕਸਰ ਮਾਹੌਲ ਪਿੰਡਾਂ 'ਚ ਗਰਮ ਰਹਿੰਦਾ ਹੈ, ਫੋਰਸ ਘੱਟ ਹੈ, ਪਿੰਡ ਜ਼ਿਆਦਾ ਹੈ, ਕਿੱਦਾਂ police ਕਰੂਗੀ
ਕਿਉਂਕਿ ਉਹ ਦੇਖਣ 'ਚ ਆਉਂਦਾ ਸਰ,
ਐਡੀਸ਼ਨਲ ਫੋਰਸ ਮੰਗਵਾਈ ਜਾਊਗੀ ਸਰ?
ਗਸ਼ਤ?
ਆਏਗੀ ਜੀ, ਫੋਰਸ ਆਏਗੀ, ਬਿਲਕੁਲ ਸ਼ਾਂਤੀਪੂਰਨ ਇਲੈਕਸ਼ਨ ਕਰਾਇਆ ਜਾਏਗਾ, ਕੋਈ ਚਿੰਤਾ ਵਾਲੀ ਗੱਲ ਨਹੀਂ।
ਸਰ, ਜਿਨ੍ਹਾਂ ਕੋਲ ਲਾਇਸੈਂਸ ਹੈ ਨਹੀਂ, ਅਸਲਾ ਹੈਗਾ, ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੋਗੇ?
ਜਿਨ੍ਹਾਂ ਕੋਲ ਗੈਰ ਲਾਇਸੈਂਸੀ ਅਸਲਾ ਉਹਨਾਂ 'ਤੇ ਮੁਕੱਦਮਾ ਦਰਜ ਕੀਤਾ ਜਾਊ। ਪੂਰੀ ਸਖਤਾਈ ਕੀਤੀ ਆਪਾਂ, ਜਿੰਨੀਆਂ ਵੀ ਦੋ ਚਾਰ ਘਟਨਾਵਾਂ ਆਪਾਂ ਹੁਣੇ ਕਰੰਟਲੀ nangal ਦੇ ਵਿੱਚ ਹੋਈਆਂ, ਤੁਰੰਤ ਗ੍ਰਿਫਤਾਰੀਆਂ ਕੀਤੀਆਂ ਗਈਆਂ। ਤੁਹਾਡਾ ਔਰ ਪਬਲਿਕ ਦਾ ਪੂਰਾ ਸਹਿਯੋਗ ਹੈ ਸਾਨੂੰ, ਆਪਾਂ ਚੌਵੀ ਘੰਟੇ ਤੁਹਾਡੇ ਵਿੱਚ ਹਾਂ।
ਸੈਂਸਿਟਿਵ ਪਿੰਡ ਵੀ ਕਾਊਂਟ ਹੋ ਗਏ ਜੀ, ਕਿਹੜੇ ਕਿਹੜੇ ਪਿੰਡ ਸੈਂਸਿਟਿਵ ਹੈ ਜੀ ਉਹ?
ਬਸ ਉਹ ਹੋ ਗਏ ਨੇ ਜੀ, ਉਹ ਦਰਜਾਬੰਦੀ ਕੀਤੀ ਜਾ ਰਹੀ ਹੈ, ਕਿੰਨੇ ਬੂਥ ਕਿਸ ਪਿੰਡ 'ਚ ਵੱਧ ਨੇ, ਘੱਟ ਨੇ, ਸੈਂਸਿਟਿਵ, ਨਾਨ ਸੈਂਸਿਟਿਵ, ਉਹ ਸਾਰਾ ਹੋ ਰਿਹਾ, ਪ੍ਰਕਿਰਿਆ ਮੁਕੰਮਲ ਹੋ ਗਈ।